ਪਤਿਤ ਪਾਵਨ ਜਾਗਤ ਜੋਤ ਜੁਗੋ ਜੁਗ ਅਟਲ, ਛਤਰ ਚਬਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਬਚਨ ਹਨ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਹੇ ਮਨ, ਪਰਮਾਤਮਾ ਦੀ ਸ਼ਰਨ ਪੈ ਕੇ ਉਸ ਦੇ ਨਾਮ ਦਾ ਧਿਆਨ ਧਰਿਆ ਕਰ। ਉਸ ਪਰਮਾਤਮਾ ਦੇ ਨਾਮ ਵਿੱਚ ਐਡੀ ਤਾਕਤ ਹੈ ਕਿ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਿਆਂ ਜਿਹ ਸਿਮਰਤ ਗਣਕਾ ਸੇ ਉਧਰੀ ਤਾ ਕੋ ਜਸ ਉਰ ਧਾਰ। ਗਣਕਾ ਇੱਕ ਬੇਸਵਾ ਸੀ। ਭਾਈ ਗੁਰਦਾਸ ਜੀ ਦੀ ਵਾਰਾਂ ਮੁਤਾਬਕ ਕਿ ਕਿਸੇ ਸੰਤ ਨੇ ਇਸ ਨੂੰ ਇੱਕ ਤੋਤਾ ਦਿੱਤਾ ਜੋ ਰਾਮ ਰਾਮ ਉਚਾਰਦਾ ਸੀ। ਉਸ ਤੋਂ ਫਿਰ ਰਾਮ ਨਾਮ ਦੀ ਸਿਮਰਨ ਜਿਹੜੀ ਹੈ, ਉਹ ਸਿਮਰਨ ਦੀ ਲਗਨ ਜਿਹੜੀ ਹੈ ਉਸ ਬੇਸਵਾਗਾਮੀ ਗਣਕਾ ਨੂੰ ਲੱਗ ਗਈ ਸੀ। ਫਿਰ ਉਹਦਾ ਪਾਰ ਉਤਾਰਾ ਹੋਇਆ। ਕਹਿੰਦੇ ਜਿਸ ਪਰਮਾਤਮਾ ਦਾ ਸਿਮਰਨ ਕਰਦਿਆਂ ਗਣਕਾ ਵਿਕਾਰਾਂ ਵਿੱਚ ਡੁੱਬਣੋਂ ਬਚ ਗਈ ਸੀ, ਹੇ ਮਨ ਤੂੰ ਵੀ ਉਸ ਪਰਮਾਤਮਾ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾਈ ਰੱਖ। ਰਹਾਉ। ਅਟਲ ਭਇਓ ਤਰੋ ਜਾ ਕੈ ਸਿਮਰਨ, ਹਰ ਨਿਰਭੈ ਪਦ ਪਾਇਆ। ਆਪ ਜੀ ਜਾਣਦੇ ਹੋ ਕਿ ਧਰੂ ਰਾਜਾ ਉਤਾਨਪਦ ਦਾ ਸੁਪੁੱਤਰ ਸੀ ਤੇ ਮਤੇਈ ਮਾਂ ਦੇ ਨਿਰਾਦਰ ਤੋਂ ਉਪਰਾਮ ਹੋ ਕੇ ਮਤੇਈ ਮਾਂ ਨੇ ਕਹਿੰਦੇ ਰਾਜੇ ਦੀ ਗੋਦ ਵਿੱਚੋਂ ਉਠਾ ਦਿੱਤਾ ਸੀ ਵੀ ਜੇ ਰਾਜੇ ਦੀ ਗੋਦ ਵਿੱਚ ਬੈਠਣਾ ਤਾਂ ਮੇਰੀ ਕੁੱਖ ਤੋਂ ਜਨਮ ਲੈਣਾ ਸੀ। ਤੇ ਉਹ ਮਤੇਈ ਮਾਂ ਦੇ ਫਿਰ ਨਿਰਾਦਰ ਤੋਂ ਉਪਰਾਮ ਹੋ ਕੇ ਜੰਗਲਾਂ ਦੇ ਵਿੱਚ ਭਗਤੀ ਕਰਨ ਲੱਗਾ ਤੇ ਸਦਾ ਲਈ ਅਟਲ ਸੋਭਾ ਖੱਟ ਗਿਆ ਸੀ।
ਇਸੇ ਕਰਕੇ ਮਹਾਰਾਜ ਸਾਹਿਬ ਉਦਾਹਰਨ ਦਿੰਦੇ ਹਨ ਕਿ ਭਾਈ ਜਿਸ ਪਰਮਾਤਮਾ ਦੀ ਸਿਮਰਨ ਰਾਹੀਂ ਧਰੋਂ ਭਗਤ ਸਦਾ ਲਈ ਅਟਲ ਹੋ ਗਿਆ, ਉਸ ਨੇ ਨਿਰਭੈਤਾ ਦਾ ਆਤਮਿਕ ਦਰਜਾ ਹਾਸਲ ਕਰ ਲਿਆ ਸੀ। ਦੁਖ ਹਰਤਾ ਏ ਬਿਦ ਕੋ ਸੁਆਮੀ ਤੈਂ ਕਾਹੇ ਵਿਸਰਾਇਆ। ਤੂੰ ਉਸ ਪਰਮਾਤਮਾ ਨੂੰ ਕਿਉਂ ਭੁਲਾਇਆ ਹੋਇਆ? ਉਹ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਦਾ ਦੁੱਖਾਂ ਦੇ ਨਾਸ ਕਰਨ ਵਾਲਾ ਹੈ। ਜਬ ਹੀ ਸ਼ਰਨ ਗਏ ਕਿਰਪਾ ਨਿਧ ਗਜ ਗਰਾਹ ਤੇ ਛੁਟਾ। ਮਹਾਰਾਜ ਹੋਰ ਉਦਾਹਰਨ ਦਿੰਦੇ ਹਨ ਕਿ ਇੱਕ ਗੰਧਰਵ ਦੇ ਸਰਾਪ ਦੇ ਕਾਰਨ ਜਿਹੜਾ ਗੰਧਰਵ ਸੀ ਉਹ ਹਾਥੀ ਦੀ ਜੂਨ ਪੈ ਗਿਆ ਸੀ। ਜਦੋਂ ਇਹ ਵਰਣ ਦੇ ਤਲਾਬ ਵਿੱਚ ਵੜਿਆ ਤਾਂ ਇੱਕ ਤੰਦੂਏ ਨੇ ਇਸ ਨੂੰ ਫੜ ਲਿਆ ਸੀ। ਫਿਰ ਰਾਮ ਨਾਮ ਦੀ ਬਰਕਤ ਨਾਲ ਤੂੰ ਉਹ ਜਿਹੜਾ ਤੰਦੂਆ ਸੀ ਉਹਦੇ ਪੰਜੇ 'ਚੋਂ ਬਚਿਆ। ਮਹਾਰਾਜ ਕਹਿੰਦੇ ਭਾਈ ਜਿਸ ਵੇਲੇ ਹੀ ਗਜ ਨੇ, ਹਾਥੀ ਨੇ ਕਿਰਪਾ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲਿਆ ਤਾਂ ਉਹ ਗਜ, ਉਹ ਹਾਥੀ ਤੋਂ ਤੰਦੂਏ ਦੀ ਫਾਹੀ ਤੋਂ ਬਚ ਗਿਆ ਸੀ। ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਸਤਿਗੁਰ ਕਹਿੰਦੇ ਮੈਂ ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ? ਪਰਮਾਤਮਾ ਦਾ ਨਾਮ ਉਚਾਰ ਕੇ ਉਸ ਹਾਥੀ ਦੇ ਬੰਧਨ ਟੁੱਟ ਗਏ ਸਨ। ਅਜਾਮਲ ਪਾਪੀ ਜਗ ਜਾਣੇ, ਨਿਮਖ ਨਾ ਮਾਹੇ ਨਿਸਤਾਰਾ। ਕਨੌਜ ਦਾ ਬੇਸਬਾਗਾਮੀ ਬ੍ਰਾਹਮਣ ਅਜਾਮਲ ਕਿਸੇ ਮਹਾਤਮਾ ਦੇ ਕਹਿਣ ਤੇ ਇਸ ਨੇ ਆਪਣੇ ਇੱਕ ਪੁੱਤ ਦਾ ਨਾਮ ਨਰਾਇਣ ਰੱਖਿਆ। ਉੱਥੋਂ ਹੀ ਨਰਾਇਣ ਦਾ ਸਿਮਰਨ ਕਰਨ ਦੀ ਲਗਨ ਲੱਗ ਗਈ ਸੀ, ਵਿਕਾਰਾਂ ਵਿੱਚੋਂ ਬਚ ਗਿਆ ਸੀ। ਜਦੋਂ ਅਜਾਮਲ ਦਾ ਕਦੇ ਅੰਤਲਾ ਸਮਾਂ ਆਇਆ, ਇਹ ਫਿਰ ਪੁੱਤਰ ਮੋਹ ਦੇ ਵਿੱਚ ਨਰਾਇਣ ਨਰਾਇਣ ਕਹਿ ਕੇ ਵਾਜਾਂ ਮਾਰਦਾ ਸੀ। ਨਰਾਇਣ ਨਰਾਇਣ ਕਹਿੰਦਿਆਂ ਇਹਦੇ ਆਖਰੀ ਸਵਾਸ ਜਿਹੜੇ ਸਨ ਜਦੋਂ ਨਿਕਲ ਰਹੇ ਸਨ, ਨਰਾਇਣ ਨਰਾਇਣ ਕਹਿੰਦਿਆਂ ਇਹਦੀ ਲਗਨ ਅਕਾਲ ਪੁਰਖ ਪਰਮਾਤਮਾ ਦੇ ਨਾਲ ਲੱਗ ਗਈ ਸੀ। ਫਿਰ ਕਹਿੰਦੇ ਮਹਾਰਾਜ ਕਹਿੰਦੇ ਨੇ ਵੀ ਸਾਰਾ ਜੱਗ ਜਾਣਦਾ ਕਿ ਅਜਾਮਲ ਵਿਕਾਰੀ ਸੀ ਤੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਕੇ ਅੱਖ ਦੇ ਝਮਕਣ ਜਿੰਨੇ ਸਮੇਂ ਵਿੱਚ ਹੀ ਉਸਦਾ ਪਾਰ ਉਤਾਰਾ ਹੋ ਗਿਆ। ਨਾਨਕ ਕਹਿਤ ਚਿੱਤੇ ਚਿੰਤਾ ਮਨ ਤੈਂ ਵੀ ਉਤਰੈ ਪਾਰਾ। ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਹਨ ਕਿ ਹੇ ਭਾਈ, ਤੂੰ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਿਆ ਕਰ, ਤੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਸਾਡੇ ਲਈ ਗੁਰੂ ਦਾ ਇਹੀ ਉਪਦੇਸ਼ ਹੈ ਕਿ ਭਾਈ ਸਿਮਰਨ ਕਰੋ। ਉਦਾਹਰਨਾਂ ਦੇ ਦੇ ਕੇ ਗੁਰੂ ਸਾਹਿਬ ਨੇ ਸਾਨੂੰ ਸਮਝਾਉਣਾ ਕੀਤਾ ਕਿ ਪਰਮਾਤਮਾ ਦੇ ਨਾਮ ਸਿਮਰਨ ਨਾਲ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਆਓ ਗੁਰੂ ਸਾਹਿਬ ਸਭਨਾਂ ਪਰ ਮਿਹਰ ਭਰਿਆ ਹੱਥ ਰੱਖਣ, ਸਾਡੇ ਸਾਰਿਆਂ ਦੇ ਪੱਲੇ ਪਰਮਾਤਮਾ ਦੇ ਨਾਮ ਦਾ ਸਿਮਰਨ ਵੱਜ ਜਾਏ। ਸਦਾ ਹੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਸਿਮਰਨ ਕਰਦੇ ਰਹੀਏ, ਸੇਵਾ ਕਰਦੇ ਰਹੀਏ, ਭਜਨ ਬੰਦਗੀ ਕਰਦੇ ਰਹੀਏ, ਬਾਣੀ ਪੜ੍ਹਦੇ ਤੇ ਸੁਣਦੇ ਰਹੀਏ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ, ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।